ਕੈਨੇਡਾ ਦੇ ਵਿੱਚ ਇਸ ਟਾਈਮ ਬਹੁਤ ਸਾਰੇ ਐਦਾਂ ਦੇ ਸਟੂਡੈਂਟਸ ਤੇ ਵਰਕਰਸ ਰਹਿ ਰਹੇ ਆ, ਜਿਨ੍ਹਾਂ ਦੇ ਵਰਕ ਪਰਮਿਟ ਆਲਮੋਸਟ ਐਕਸਪਾਇਰ ਹੋਣ ਵਾਲੇ ਆ। ਐਦਾਂ ਦੇ ਵਰਕਰਸ ਲਈ ਤੇ ਸਟੂਡੈਂਟਸ ਲਈ ਕੈਨੇਡਾ ਇਮੀਗ੍ਰੇਸ਼ਨ ਵੱਲੋਂ ਕਿਆ ਅਪਡੇਟ ਆ, ਸਪੈਸ਼ਲੀ ਉਹਨਾਂ ਦੇ ਵਰਕ ਪਰਮਿਟ ਨੂੰ ਲੈ ਕੇ, ਤੇ ਨਾਲ ਹੀ ਨਾਲ ਕਿਵੇਂ ਐਦਾਂ ਦੇ ਵਰਕਰਸ ਕੈਨੇਡਾ ਦੇ ਵਿੱਚ ਰਹਿ ਕੇ ਪੀਆਰ ਹਾਸਿਲ ਕਰ ਸਕਦੇ ਆ। ਅੱਜ ਦੀ ਇਸ ਵੀਡੀਓ ਦੇ ਵਿੱਚ ਇਸ ਟੌਪਿਕ ਨੂੰ ਅਸੀਂ ਡਿਟੇਲ ਦੇ ਨਾਲ ਡਿਸਕਸ ਕਰਾਂਗੇ। ਸੋ ਵੀਡੀਓ ਦੇ ਵਿੱਚ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਬਣੇ ਰਹੋ, ਸੋ that ਕੋਈ ਵੀ ਇੰਪੋਰਟੈਂਟ ਇਨਫੋਰਮੇਸ਼ਨ ਤੁਸੀਂ ਮਿਸ ਨਾ ਕਰ ਦਿਓ। ਗਾਇਜ਼, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਸਕਿੱਲ ਅਤੇ ਟੈਲੈਂਟ ਨੂੰ ਕੈਨੇਡਾ ਹਮੇਸ਼ਾ ਤੋਂ ਹੀ welcome ਕਰਦਾ ਆ ਰਿਹਾ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਸਕਿੱਲ ਵਰਕਰਸ ਦੀ demand day by day increase ਹੁੰਦੀ ਜਾ ਰਹੀ ਆ। ਬਟ ਸਟਿਲ ਕੈਨੇਡਾ ਦੇ ਵਿੱਚ ਇੱਦਾਂ ਦੇ ਬਹੁਤ ਸਾਰੇ ਵਰਕਰਸ ਆ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋਣ ਵਾਲੇ ਆ। ਜਿਨ੍ਹਾਂ ਦੇ ਕੋਲ ਟਾਈਮ ਹੈ, ਉਹ ਹਾਲੇ ਵੀ ਆਪਣੀ ਵਰਕ ਪਰਮਿਟ ਦੀ ਐਕਸਟੈਂਸ਼ਨ ਦੇ ਲਈ ਅਪਲਾਈ ਕਰ ਸਕਦੇ ਆ। I R C C the official website ਦੇ ਉੱਤੇ ਜਾ ਕੇ ਉਹ ਐਪਲੀਕੇਸ਼ਨ ਫਾਰਮ ਰੇਜ਼ ਕਰ ਸਕਦੇ ਆ ਤੇ ਜਦੋਂ ਤੱਕ ਉਹਨਾਂ ਦੀ ਐਪਲੀਕੇਸ਼ਨ ਪ੍ਰੋਸੈਸ ਦੇ ਵਿੱਚ ਆ, ਉਹ ਉਦੋਂ ਤੱਕ ਕੈਨੇਡਾ ਦੇ ਵਿੱਚ ਲੀਗਲ ਰੂਪ ਦੇ ਵਿੱਚ ਕੰਮ ਵੀ ਕਰ ਸਕਦੇ ਆ। ਬਟ ਅਗਰ ਤੁਸੀਂ ਕੈਨੇਡਾ ਦੇ ਵਿੱਚ ਰਹਿਣਾ ਚਾਹੁੰਦੇ ਆ, ਤੁਹਾਡੀ ਵਰਕ ਪਰਮਿਟ ਦੀ ਐਕਸਟੈਂਸ਼ਨ ਤੁਹਾਨੂੰ ਨਹੀਂ ਮਿਲ ਰਹੀ, ਤਾਂ ਤੁਹਾਡੇ ਲਈ good news ਇਹ ਆ ਕਿ ਹੁਣ ਤੁਹਾਨੂੰ ਕੰਟਰੀ ਛੱਡਣ ਦੀ ਜ਼ਰੂਰਤ ਨਹੀਂ ਆ, ਸਪੈਸ਼ਲੀ ਉਹਨਾਂ ਐਪਲੀਕੈਂਟਸ ਨੂੰ ਜਿਨ੍ਹਾਂ ਨੇ ਆਲਰੇਡੀ ਪੀਆਰ ਦੇ ਲਈ ਐਪਲੀਕੇਸ਼ਨ ਸਬਮਿਟ ਕਰ ਦਿੱਤੀ ਆ ਤੇ ਉਹਨਾਂ ਦੀ ਐਪਲੀਕੇਸ਼ਨ ਸਿਸਟਮ ਦੇ ਵਿੱਚ ਹੈ। ਸੋ ਐਦਾਂ ਦੇ ਐਪਲੀਕੈਂਟਸ ਨੂੰ ਕੈਨੇਡਾ ਇਮੀਗ੍ਰੇਸ਼ਨ ਵੱਲੋਂ ਟਾਈਮ ਦਿੱਤਾ ਜਾਊਗਾ ਜਦੋਂ ਤੱਕ ਉਹਨਾਂ ਦੀ ਐਪਲੀਕੇਸ਼ਨ ਦਾ ਰਿਜ਼ਲਟ ਨਹੀਂ ਆ ਜਾਂਦਾ। ਐਦਾਂ ਦੇ ਐਪਲੀਕੈਂਟਸ ਨੂੰ ਕੈਨੇਡਾ ਛੱਡਣ ਦੀ ਜ਼ਰੂਰਤ ਨਹੀਂ ਆ, ਉਹ ਲੀਗਲ ਰੂਪ ਦੇ ਵਿੱਚ ਕੈਨੇਡਾ ਦੇ ਵਿੱਚ ਰਹਿ ਸਕਦੇ ਆ ਤੇ ਕੰਮ ਵੀ ਕਰ ਸਕਦੇ ਆ। ਸਟੂਡੈਂਟਸ ਦੇ ਲਈ ਵੀ ਕੈਨੇਡਾ ਇਮੀਗ੍ਰੇਸ਼ਨ ਵੱਲੋਂ ਨਿਊ ਪਾਲਿਸੀਜ਼ ਇੰਪਲੀਮੈਂਟ ਹੋ ਸਕਦੀਆਂ ਹੈ, ਕਿਉਂਕਿ ਕੈਨੇਡਾ ਨੂੰ ਸਟੂਡੈਂਟਸ ਦੀ ਜ਼ਰੂਰਤ ਆ ਤੇ ਇਸ ਟਾਈਮ ਕੈਨੇਡਾ ਦੇ ਕਾਲਜਸ ਆਲਮੋਸਟ ਖਾਲੀ ਹੋ ਚੁੱਕੇ ਆ। ਇਸ ਦੇ ਨਾਲ ਹੀ ਤੁਹਾਨੂੰ ਇਹ ਚੀਜ਼ ਵੀ ਦੱਸ ਦਈਏ ਕਿ ਕੈਨੇਡਾ ਵੱਲੋਂ T R to P R program ਫਿਰ ਤੋਂ ਸਟਾਰਟ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਟੈਂਪਰੇਰੀ ਰੈਜ਼ੀਡੈਂਸ ਜੋ ਟੈਂਪਰੇਰੀ ਵੀਜ਼ਾ ਦੇ ਉੱਤੇ ਆਏ ਹੋਏ ਆ, ਉਹਨਾਂ ਨੂੰ ਕੈਨੇਡਾ ਇਮੀਗ੍ਰੇਸ਼ਨ ਵੱਲੋਂ ਪੀਆਰ ਦਾ ਰਸਤਾ ਦਿਖਾਇਆ ਜਾ ਸਕਦਾ ਹੈ, ਜਿਸ ਦੇ ਵਿੱਚ ਬਹੁਤ ਸਾਰੇ ਐਪਲੀਕੈਂਟਸ ਨੂੰ ਡਾਇਰੈਕਟ ਪੀਆਰ ਦੇ ਲਈ ਇਨਵੀਟੇਸ਼ਨ ਦਿੱਤੇ ਜਾ ਸਕਦੇ ਆ। ਕੈਨੇਡਾ ਇਮੀਗ੍ਰੇਸ਼ਨ ਵੱਲੋਂ ਪੀਐਨਪੀ ਕੋਟੇ ਨੂੰ ਵੀ ਇਨਕਰੀਜ਼ ਕਰ ਦਿੱਤਾ ਗਿਆ ਆ, ਜਿਸ ਦੇ ਵਿੱਚ ਐਪਲੀਕੈਂਟਸ ਨੂੰ ਪੀਆਰ ਦੇ ਲਈ ਇਨਵੀਟੇਸ਼ਨਸ ਦਿੱਤੇ ਜਾਂਦੇ ਆ। ਸੋ ਅਗਰ ਦੋ ਹਜ਼ਾਰ ਛੱਬੀ ਦੇ ਵਿੱਚ ਤੁਸੀਂ ਕੈਨੇਡਾ ਦੇ ਵਿੱਚ ਪੀਆਰ ਐਕਸਪੈਕਟ ਕਰ ਰਹੇ ਆ, ਤਾਂ ਤੁਸੀਂ ਅਲੱਗ-ਅਲੱਗ ਡਰਾਅ ਦੇ ਵਿੱਚ ਪਾਰਟਿਸਿਪੇਟ ਕਰ ਸਕਦੇ ਆ, ਜਿਵੇਂ ਕਿ ਕੈਨੇਡੀਅਨ ਐਕਸਪੀਰੀਅੰਸ ਕਲਾਸ ਡਰਾਅ ਜਾਂ ਫਿਰ ਐਕਸਪ੍ਰੈਸ ਐਂਟਰੀ ਡਰਾਅ। ਬਟ ਇਹਨਾਂ ਦਾ ਸੀਆਰਐਸ ਸਕੋਰ ਬਹੁਤ ਜ਼ਿਆਦਾ ਹਾਈ ਜਾਂਦਾ ਆ। ਸੋ ਇਸ ਦੇ ਲਈ ਬੈਟਰ ਆ, ਅਗਰ ਤੁਹਾਡਾ ਸੀਆਰਐਸ ਸਕੋਰ ਬਹੁਤ ਜ਼ਿਆਦਾ ਵਧੀਆ ਨਹੀਂ ਆ, ਤਾਂ ਤੁਸੀਂ ਫ੍ਰੈਂਚ ਲੈਂਗੁਏਜ ਦੇ ਉੱਤੇ ਫੋਕਸ ਕਰ ਸਕਦੇ ਆ, ਕਿਉਂਕਿ ਫ੍ਰੈਂਚ ਲੈਂਗੁਏਜ ਦੇ ਵਿੱਚ ਐਪਲੀਕੈਂਟਸ ਨੂੰ ਲੋ ਸੀਆਰਐਸ ਸਕੋਰ ਦੇ ਨਾਲ ਵੀ ਪੀਆਰ ਪ੍ਰੋਵਾਈਡ ਕੀਤੀ ਜਾ ਰਹੀ ਆ। ਸੋ ਅਗਰ ਤੁਸੀਂ ਫ੍ਰੈਂਚ ਲੈਂਗੁਏਜ ਸਿੱਖ ਲੈਂਦੇ ਆ, ਤਾਂ ਨਾ ਸਿਰਫ ਤੁਸੀਂ ਕੰਮ ਕਰ ਪਾਓਗੇ ਕੈਨੇਡਾ ਦੇ ਵਿੱਚ, ਬਲਕਿ ਈਜ਼ੀਲੀ ਪੀਆਰ ਵੀ ਹਾਸਿਲ ਕਰ ਸਕਦੇ ਆ। If you have any further queries, please let me know in the comment section. I hope guys, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਸਾਬਿਤ ਹੋਊਗੀ। ਅਗਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਹੋ ਜਿਹੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਲਈ। ਮੈਂ ਮਿਲਦੀ ਹਾਂ ਨੈਕਸਟ ਵੀਡੀਓ ਵਿੱਚ। Till then, good bye and thanks for watching. Stay positive, stay hopeful.